ਕੀ ਬਣਨ ਲੱਗਾ?
ਸਬਜ਼ੀ ਲੱਗੀ ਆ ਬਣਾਉਣ।
ਅੱਛਾ।
ਤੇ ਤੁਸੀਂ ਦੱਸ ਦਿਓ ਜੇ ਕੋਈ ਖਾਣ ਨੂੰ ਦਿਲ ਕਰਨ ਡਿਆ ਵਾ ਤੇ।
ਜਿਹੜੀ ਮਰਜ਼ੀ ਬਣਾ ਲਓ, ਆਪਾਂ ਦੱਸ ਕੀ ਕਹਿਣਾ।
ਤੁਸੀਂ ਮੁੜ ਕੇ ਆਂਦੇ ਹੁੰਦੇ ਆ ਨਾ ਕਿ ਮੈਂ ਆਹ ਸਬਜ਼ੀ ਨਹੀਂ ਖਾਣੀ, ਮੈਂ ਆਹ ਖਾਣੀ ਸੀ। ਤੇ ਮੈਂ ਹੁਣੇ ਦੱਸ ਦੂੰ, ਮੈਂ ਬਣਾਉਣ ਤੇ ਲੱਗੀ ਆਂ, ਫਿਰ ਉਹੀ ਬਣਾ ਲਾਂਗੇ।
ਜੇ ਉਹ ਤੇਰਾ ਜੀ ਕਰਦਾ ਨਾ ਬਣਾ ਲਾ, ਆਪਾਂ ਖਾ ਹੀ ਲੈਣੀ ਹੈ।
ਮੈਂ ਕੜ੍ਹੀ ਲੱਗੀ ਜੇ ਬਣਾਉਣ, ਫਿਰ ਖਾ ਲੋਗੇ ਨਾ?
ਵੇਸਣ ਦੀ?
ਆਹੋ।
ਤੂੰ ਵੇਖ ਲੈ, ਪੁੱਜ ਕੇ ਉਹ ਚੀਜ਼ ਪੁੱਛੀ ਹੈ ਵੀ ਜਿਹੜੀ ਇਹਨਾਂ ਨੂੰ ਪਸੰਦ ਨਹੀਂ ਆ।
ਯਾਰ, ਤੁਹਾਨੂੰ ਨਹੀਂ ਪਸੰਦ, ਬਾਕੀ ਸਾਰਿਆਂ ਨੂੰ ਤੇ ਪਸੰਦ ਵਾ ਨਾ। ਤੁਹਾਡੇ ਕਰਕੇ ਫਿਰ ਦੋ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ ਵਾ।
ਵੇਖ ਲੈ ਫਿਰ, ਬਣਾ ਲਾ ਜੇ ਬਣਾਉਣੀ ਆ ਤੇ। ਉਦਾਂ ਤੈਨੂੰ ਪਤਾ ਤੇ ਹੈਗਾ ਹੀ ਏ, ਮੈਂ ਖੁਸ਼ ਹੋ ਕੇ ਖਾਂਦਾ ਨਹੀਂ ਇੰਨੀ।
ਚੱਲ ਫਿਰ ਇਦਾਂ ਕਰਦੇ ਆ, ਪਨੀਰ ਪਿਆ, ਫਿਰ ਪਨੀਰ ਬਣਾ ਲੈਣੀ ਆ।
ਤੇ ਫਿਰ ਤੇਰਾ?
ਕੋਈ ਗੱਲ ਨਹੀਂ, ਅਸੀਂ ਫੇਰ ਬਣਾ ਲਾਂਗੇ ਕਿਤੇ।
ਜੇ ਪਨੀਰ ਬਣਾਉਣਾ ਈ ਨਾ, ਫਿਰ ਉਸ ਤਰ੍ਹਾਂ ਦਾ ਬਣਾਈਂ ਜਿੱਦਾਂ ਦਾ ਉਦਣ ਬਣਾਇਆ, ਜਿੱਦਣ ਦੀਦੀ ਹੁਣੀ ਆਏ ਸੀ। ਵੇਖਿਆ ਕਿੱਡਾ ਸਵਾਦ ਸੀ।
ਉਹਦੇ ਵਾਸਤੇ ਨਾ ਸਮਾਨ ਥੋੜਾ ਜਿਹਾ ਘੱਟ ਵਾ।
ਦੱਸ ਜਿਹੜੀ ਚੀਜ਼ ਚਾਹੀਦੀ ਮੈਂ ਲਿਆ ਦੇਣਾ ਵਾ।
ਕਿੱਥੇ ਹੁਣ ਠੰਡ 'ਚ ਭੱਜੇ ਜਾਓਗੇ? ਚਲੋ ਕੋਈ ਗੱਲ ਨਹੀਂ, ਫਿਰ ਮੈਂ ਕੋਸ਼ਿਸ਼ ਕਰਦੀ ਆ ਬਣਾਉਣ ਦੀ।
ਜੇ ਕੁਛ ਲਿਆਉਣਾ ਦੱਸ ਦੇ, ਕੋਈ ਗੱਲ ਨਹੀਂ, ਇੰਨੀ ਵੀ ਨਾ ਠੰਡ ਹੈਗੀ ਜਿੰਨੀ ਤੂੰ ਡਈ ਆਂ ਕਹਿਣ।
ਨਹੀਂ, ਰਹਿਣ ਦੋ, ਕੋਈ ਨਹੀਂ। ਤੇ ਕੋਈ ਗੱਲ ਨਹੀਂ, ਮੈਂ ਕਰ ਲੈਣੀ ਹੈ ਤਿਆਰੀ ਫਿਰ। ਉਧਰੋਂ ਨਾ ਮੈਨੂੰ ਪਿਆਜ਼ ਹੋਰ ਫੜਾ ਦਿਓ।
ਪਰ ਉਦਾਂ ਤੂੰ ਕਹਿਣਾ ਵੀ ਨਾ ਆਣ ਕੇ ਵੇਖ ਲੈ, ਤੇਰਾ ਦਿਲ ਕਰਨ ਡਿਆ ਹੋਣਾ ਕੜ੍ਹੀ ਨੂੰ।
ਚਲੋ ਕੋਈ ਗੱਲ ਨਹੀਂ, ਫੇਰ ਕੀ ਹੈ, ਸਾਰਿਆਂ ਦੀ ਸਲਾਹ ਦੇ ਨਾਲ ਹੀ ਹੈ।
ਆਹੋ ਚਲੋ ਉਹ ਤੇ ਹੈਗਾ, ਪਰ ਜਿਹੜਾ ਕੰਮ ਕਰਦਾ ਵਾ ਉਹਦਾ ਵੀ ਵੇਖ ਲੈ ਵੇਖਣਾ ਪੈਂਦਾ ਵਾ।
ਚਲੋ ਕੋਈ ਨਹੀਂ।
ਕਿ ਨਹੀਂ?
ਇਹ ਤੇ ਹੁੰਦਾ ਹੀ ਆ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਫੇਰ ਬਣਾ ਲਾਂਗੇ।
ਚਲੋ ਠੀਕ।
ਮੈਂ ਤੁਹਾਨੂੰ ਕਹਿਣ ਤੇ ਡਈ ਹੁਣ ਤੁਹਾਡਾ ਜਿਹੜਾ
ਕਹਿ ਜਿੱਦਣ ਕਿਤੇ ਘਰ ਨਾ ਹੋਵੋਗੇ, ਉਦਣ ਬਣਾ ਲਾਂਗੇ।
ਨਹੀਂ ਨਹੀਂ, ਘਰ ਨਾ ਵਾਲੀ ਤੇ ਕੋਈ ਗੱਲ ਨਹੀਂ ਆ। ਬਣਾ ਲਾਂਗੇ, ਧੁੱਪਾਂ ਧੁੱਪਾਂ ਲੱਗਣਗੀਆਂ ਨਾ, ਫਿਰ ਦੋ ਸਬਜ਼ੀਆਂ ਬਣਾਉਣ ਦੀ ਕੋਈ ਇੰਨੀ ਔਖ ਨਹੀਂ ਹੁੰਦੀ।
ਇਹ ਤੇ ਹੈ।
ਠੰਡ ਹੀ ਬੜੀ ਹੈ ਤੇ।
ਉਹ ਫੋਨ ਤੇਰਾ ਆਉਣ ਡਿਆ?
ਹਾਂਜੀ, ਵੇਖੋਗੇ ਕਿਹਦਾ ਆਉਣ ਡਿਆ ਵਾ?
ਚੱਲ ਵੇਖ ਤੇ ਨਾ ਵਾ, ਕੋਈ ਗੱਲ ਨਹੀਂ।
ਤੇ ਮੈਂ ਆਪੇ ਵੇਖ ਲਾਂ। ਚੱਲ ਵੇਖ ਲਓ ਫਿਰ।
ਆਲੂ ਆ ਸਮਨ ਦਾ ਹੀ।
ਸਮਨ ਦਾ? ਹੈਲੋ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੂੰ ਸੁਣਾ? ਚੱਲ ਵਧੀਆ ਹੀ ਚਾਹੀਦਾ ਵਾ। ਹੋਰ ਡੈਡੀ ਜੀ ਠੀਕ ਠਾਕ ਨੇ? ਅੱਛਾ, ਦੱਸ ਕੀ ਕੰਮ ਆ? ਲੈ, ਇਹਦੇ ਵਿੱਚ ਵੀ ਕੋਈ ਪੁੱਛਣ ਵਾਲੀ ਗੱਲ ਆ? ਠੀਕ ਠੀਕ ਆ, ਚੱਲ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਘਰੇ ਗੱਲ ਕਰਕੇ ਨਾ ਤੇ ਫਿਰ ਤੈਨੂੰ ਦੱਸ ਦਿੰਨੀ ਆ। ਹਾਂ, ਮੰਨ ਜਾਣਾ ਉਹਨਾਂ ਨੇ। ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਮਨਾ ਲਾਂਗੀ ਉਹਨਾਂ ਨੂੰ। ਨਾਲੇ ਉਹ ਸਮਝਦਾਰ ਆ, ਉਹਨਾਂ ਨੂੰ ਪਤਾ ਹੀ ਆ। ਹਾਂ ਹਾਂ, ਚੱਲ ਕੋਈ ਗੱਲ ਨਹੀਂ, ਠੀਕ ਆ ਫਿਰ, ਚੰਗਾ।
ਹੁਣ ਕਰਾਂ ਪਿੰਦਰ ਦੇ ਨਾਲ ਗੱਲ, ਉਹ ਆਪੇ ਮੰਮੀ ਹੁਣਾਂ ਨਾਲ ਗੱਲ ਕਰ ਲੈਣਗੇ।
ਚੱਲ ਵੈਸੇ ਨਵ ਦੀਦੀ ਨੂੰ ਤੇ ਫੋਨ ਕਰ ਹੀ ਲਿਆ, ਉਹ ਤੇ ਕਹਿੰਦੇ ਸੀ ਕਿ ਮੈਂ ਆ ਜਾਊਂਗੀ, ਪਰ ਇੱਕ ਵਾਰੀ ਇਹਨਾਂ ਨਾਲ ਵੀ ਗੱਲ ਕਰ ਲਾਂ। ਬਾਅਦ ਚ ਤਾਈ ਦਾ ਵੀ ਕਿਹੜੀ ਆਪਣਾ ਮੂੰਹ ਆ, ਉਹਨੇ ਕਹਿਣਾ ਗੱਲ ਤੇ ਰੋਟੀ ਦੀ ਸੀ ਨਾ, ਕਿੱਥੇ ਭੈਣ ਨੂੰ ਫੋਨ ਕਰਕੇ ਸੱਦਿਆ ਵਾ, ਅਸੀਂ ਲਾਗੇ ਸਾਨੂੰ ਨਹੀਂ ਕਹਿ ਸਕਦੀ, ਐਵੇਂ ਵਾਧੂ ਗੱਲਾਂ ਸੁਣਾਉਂਗੀ। ਪਰ ਇੱਕ ਵਾਰੀ ਮੂੰਹ ਤੇ ਸੁੰਘਾਂ, ਆਖਰ ਤਾਈ ਕਹਿੰਦੀ ਕੀ ਆ। ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਸਮਰ?
ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ। ਹੋਰ ਨਵ ਦਾ ਆਇਆ ਫੋਨ, ਠੀਕ ਠਾਕ?
ਹਾਂਜੀ, ਨਵ ਠੀਕ ਠਾਕ ਜੇ। ਰੋਜ਼ ਕੀ ਕਰਨ ਡਈ ਆ?
ਰੋਜ਼ ਨੂੰ ਸਵਾਲਿਆ ਹੀ, ਸੌਣ ਨਹੀਂ ਡਈ। ਮੈਂ ਇਹ ਸੌਵੇਂਗੀ ਤੇ ਫੇਰ ਹੀ ਕੰਮ ਕਰਾਂਗੀ, ਤੇ ਮੈਂ ਕਹਿਣ ਡਈ ਚੱਲ ਛੇਤੀ ਛੇਤੀ ਕਰ ਲੈਨੀ ਆ।
ਹੁਣ ਸੌਂ ਗਈ ਹੋਣੀ ਆ।
ਨਵਾਇਆ ਸੀ ਨਾ ਤੇ ਨਿੱਘੀ ਹੋ ਕੇ ਤੇ ਸੌਂ ਗਈ ਹੁਣ।
ਉਹ ਭਾਬੀ, ਇੰਨੀ ਠੰਡ ਵਿੱਚ ਨਵਾਤਾ ਅੱਜ ਸਵੇਰੇ ਸਵੇਰੇ?
ਉਹ ਕਿਤੇ ਨੀ ਠੰਡ ਲੱਗਦੀ ਹੈਗੀ ਸਵੇਰੇ ਸਵੇਰੇ, ਉਹ ਫਿਰ ਸੌਂਦੀ ਨਹੀਂ ਹੈਗੀ ਜੇ ਮੈਂ ਉਹਨੂੰ ਨਵਾ ਲੈਣਾ ਤੇ।
ਅੱਛਾ, ਠੀਕ ਆ। ਭਾਬੀ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਆ ਜਾ ਸਮਣ, ਕਿਹੜੀ ਗੱਲ ਕਰਨੀ, ਅੰਦਰ ਬਹਿ ਕੇ ਕਰ ਲੈਨੀ ਆ।
ਨਹੀਂ ਭਾਬੀ ਜੀ, ਇੱਥੇ ਹੀ ਕਰਨੀ ਆ। ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਕਿ ਮੈਂ ਨਾ ਜਾਣਾ ਟ੍ਰੇਨਿੰਗ ਤੇ, ਤੇ ਮਗਰੋਂ
ਆਹ ਤੇ ਇਹ ਤੇ ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ।
ਉਹੀ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ ਕਿ ਨਵ ਦੀਦੀ ਨੂੰ ਵੈਸੇ ਮੈਂ ਫੋਨ ਕੀਤਾ ਸੀ ਤੇ ਉਹ ਤੇ ਕਹਿੰਦੇ ਸੀ ਕਿ ਮੈਂ ਆ ਜਾਵਾਂਗੀ, ਤੇ ਪਰ ਇਹ ਆ ਕਿ ਫਿਰ ਮੈਂ ਸੋਚਿਆ ਕਿ ਉਹ ਵੀ ਕਿੰਨੇ ਕੁ ਦਿਨ ਇੱਥੇ ਰਹੇਗੀ। ਡੈਡੀ ਦੀ ਨਾ ਰੋਟੀ ਦੀ ਗੱਲ ਆ, ਤੇ ਜੇ ਤੁਸੀਂ ਖਵਾ ਦਿਆ ਕਰੋ ਤੇ।
ਸਮਣ, ਇਹ ਕਿੱਦਾਂ ਦੀ ਤੂੰ ਗੱਲ ਕਰਨ ਡਈ ਆ? ਕੋਈ ਗੱਲ ਨਹੀਂ, ਚਾਚਾ ਜੀ ਨੂੰ ਮੈਂ ਰੋਟੀ ਆਪੇ ਦੇ ਆਇਆ ਕਰਾਂਗੀ।
ਉਹ ਤੇ ਗੱਲ ਠੀਕ ਹੈ, ਪਰ ਇੱਕ ਵਾਰੀ ਤਾਈ ਜੀ ਨੂੰ ਪੁੱਛ ਲਿਓ ਹਾਂ, ਉਹ ਕੀ ਕਹਿੰਦੇ ਆ। ਤੁਸੀਂ ਤੇ ਕਹਿ ਤਾ, ਬਾਅਦ ਚ ਇਹ ਨਾ ਹੋਵੇ ਕਿ ਤਾਈ ਤੁਹਾਨੂੰ ਕਹੇ ਕਿ ਨਹੀਂ ਦੇਣ ਜਾਣਾ ਰੋਟੀ।
ਉਹ ਨਹੀਂ ਆਂਦੇ ਹੈਗੀ ਮੰਮੀ, ਕੋਈ ਗੱਲ ਨਹੀਂ, ਮੈਂ ਆਪੇ ਰੋਟੀ ਦੇ ਆਇਆ ਕਰਾਂ। ਸਮਣ, ਇਹਦੇ ਵਿੱਚ ਮੰਮੀ ਨੇ ਕੀ ਕਹਿਣਾ ਵਾ? ਜਿੱਥੇ ਅਸੀਂ ਰੋਟੀ ਖਾਣ ਡੇ ਆ, ਉੱਥੇ ਚਾਚਾ ਜੀ ਵੀ ਰੋਟੀ ਖਾ ਲਿਆ ਕਰਨਗੇ। ਖਾਣੇ ਤੇ ਇੱਕ ਦੋ ਫੁਲਕੇ ਹੀ ਆ ਨਾ। ਤੇ ਨਾਲੇ ਪਹਿਲੀ ਗੱਲ ਮੈਨੂੰ ਇਹ ਦੱਸ ਕਿ ਤੂੰ ਨਵ ਨੂੰ ਫੋਨ ਕਿਉਂ ਲਾਇਆ?
ਉਹ ਤੇ ਭਾਬੀ ਜੀ ਮੈਂ ਉਦਾਂ ਲਾ ਕੇ ਪੁੱਛਿਆ ਹੀ ਵੀ ਭਲਾ ਉਹ ਕਹਿੰਦੀ ਕੀ ਆ। ਉਹ ਤੇ ਵੈਸੇ ਕਹਿੰਦੀ ਸੀ ਕਿ ਮੈਂ ਆ ਜਾਵਾਂਗੀ।
ਪਰ ਨਹੀਂ ਸਮਣ, ਉਹਨੇ ਤੈਨੂੰ ਜਵਾਬ ਥੋੜਾ ਦੇਣਾ ਸੀ, ਪਰ ਉਹ ਸਹੁਰਿਆਂ ਵਾਲੀ ਹੋ ਗਈ ਆ। ਉਹਦੇ ਸਹੁਰੇ ਕੀ ਸੋਚਣਗੇ ਵੀ ਲਵ ਹੁਣੀ ਇੰਨੇ ਜੋਗੇ ਵੀ ਨਹੀਂ ਹੈਗੇ।
ਚਲੋ ਕੋਈ ਨਹੀਂ ਭਾਬੀ ਜੀ, ਫਿਰ ਤੁਸੀਂ ਖਵਾ ਦਿਆ ਕਰੋ, ਮੈਂ ਉਹਨੂੰ ਫੋਨ ਕਰਕੇ ਕਹਿ ਦਾਂਗੀ।
ਕੋਈ ਗੱਲ ਨਹੀਂ, ਚਾਚਾ ਜੀ ਇੱਥੇ ਆਪੇ ਆ ਜਾਇਆ ਕਰਨਗੇ।
ਚਲੋ ਠੀਕ ਹੈ ਫਿਰ ਭਾਬੀ ਜੀ, ਮੈਂ ਚੱਲਦੀ ਹਾਂ।
ਸਮਨ?
ਹਾਂਜੀ ਤਾਈ ਜੀ।
ਹਾਂ, ਕਿੱਧਰ ਆਈ ਹਾਂ?
ਤਾਈ, ਤੁਹਾਨੂੰ ਪਤਾ ਤਾਂ ਹੈਗਾ ਮੈਂ ਟ੍ਰੇਨਿੰਗ ਤੇ ਜਾਣਾ, ਤੇ ਡੈਡੀ ਦੀ ਰੋਟੀ ਕਹਿਣ ਆਈ ਹਾਂ ਵੀ ਉਹਨਾਂ ਨੂੰ ਖਵਾ ਦਿਆ ਕਰਿਓ।
ਅੱਛਾ, ਤੇ ਉਹ ਕਿਹੜਾ ਇੱਕ ਦਿਨ ਦਾ ਕੰਮ ਵਾ ਜਿਹੜੀ ਰੋਟੀ ਖਵਾਲ ਦਈਏ? ਹੁਣ ਤੇਰੀ ਕੀ ਪਤਾ ਟ੍ਰੇਨਿੰਗ ਉੱਥੇ ਕਿੰਨਾ ਟਾਈਮ ਚੱਲਣੀ ਆ।
6 ਮਹੀਨੇ ਲੱਗਣੇ ਆ, 9 ਮਹੀਨੇ ਲੱਗਣੇ ਆ। ਹੁਣ ਇਹ ਥੋੜਾ ਪਤਾ ਵਾ।
ਚੱਲ ਮੰਮੀ ਕੋਈ ਗੱਲ ਨਹੀਂ, ਆਪਾਂ ਖਵਾ ਲਿਆ ਕਰਾਂਗੇ, ਫਿਰ ਕੀ ਆ।
ਤੂੰ ਚੁੱਪ ਕਰਕੇ ਬਹਿ ਜਾ। ਇੱਕ ਦਿਨ ਦਾ ਕੰਮ ਹੋਵੇ ਤੇ ਕੋਈ ਕਰ ਲੇ, ਇਹ ਤਾਂ ਹੁਣ ਕੀ ਪਤਾ ਮਹੀਨਿਆਂ ਬੱਧੀ ਕੰਮ ਵਾ। ਨਿੱਕੀ ਜੀ ਤੇਰੀ ਕੁੜੀ ਆ, ਤੂੰ ਕਿੱਥੋਂ ਇੰਨਾ ਕੰਮ ਕਰ ਲੇਂਗੀ? ਉਸ ਤਰ੍ਹਾਂ ਤੂੰ ਆਨੀ ਉਹ ਚੁੱਪ ਨਹੀਂ ਕਰਦੀ, ਆਹ ਫੜ ਉਹ ਫੜ, ਤੇ ਮੈਨੂੰ ਨਹੀਂ ਇਹ ਗੱਲ ਮਨਜ਼ੂਰ ਹੈਗੀ। ਇੱਥੇ ਕਿਹੜਾ ਕੋਈ ਫਰੀ ਦਾ ਢਾਬਾ ਵਾ ਜਿਹੜਾ ਰੋਜ਼ ਆਣ ਕੇ ਤੇ ਰੋਟੀ ਖਾ ਜੇ। ਮੈਨੂੰ ਨਹੀਂ ਇਹ ਗੱਲ ਚੰਗੀ ਲੱਗਦੀ। ਆਪਣੀ ਰੋਟੀ ਦਾ ਨਾ ਕੋਈ ਪ੍ਰਬੰਧ ਕਰਕੇ ਜਾਇਓ। ਆਪ ਤੇ ਗੁਰਲੀਨ ਵੇਖ ਕਿਸੇ ਵੇਲੇ ਆਪਾਂ ਕੋਈ ਰਾਤ ਦੀ ਥੋੜੀ ਬਹੁਤੀ ਦਾਲ ਸਬਜ਼ੀ ਉਹਦੇ ਨਾਲ ਵੀ ਗੁਜ਼ਾਰਾ ਕਰ ਲੈਨੇ ਆ।
ਤੇ ਮੰਮੀ ਚਾਚਾ ਜੀ ਨੇ ਇਹ ਕਹਿਣਾ ਵਾ ਕਿ ਮੈਨੂੰ ਸਪੈਸ਼ਲ ਸਬਜ਼ੀ ਬਣਾ ਕੇ ਦਿਓ, ਤੁਸੀਂ ਇਦਾਂ ਡੇ ਹੋ ਕਰਨ। ਜੇ ਆਪਾਂ ਨਹੀਂ ਉਹਨਾਂ ਦਾ ਸਾਥ ਦੇਣਾ ਤੇ ਕਿੰਨਾ ਨੇ ਦੇਣਾ ਵਾ?
ਪਤਾ ਕੀ ਆ? ਨਹੀਂ ਨਹੀਂ, ਫਿਰ ਦੂਜੇ ਬੰਦੇ ਦਾ ਨਾ ਥੋੜਾ ਜਿਹਾ ਕਰਨਾ ਪੈਂਦੀ ਖੇਚਲ, ਤੇ ਸਾਡੇ ਕੋਲ ਇਹ ਖੇਚਲ ਨਹੀਂ ਹੈਗੀ। ਮੇਰੇ ਕੋਲ ਤੇ ਇੰਨਾ ਕੰਮ ਨਹੀਂ ਹੁੰਦਾ।
ਕੋਈ ਗੱਲ ਨਹੀਂ ਮੰਮੀ, ਮੈਂ ਕਦੋਂ ਤੁਹਾਨੂੰ ਕਹਿਣ ਡਈ ਵੀ ਤੁਸੀਂ ਕਰਿਆ ਕਰਿਓ, ਮੈਂ ਆਪੇ ਕਰ ਲਿਆ ਕਰਾਂਗੀ। ਕੋਈ ਗੱਲ ਨਹੀਂ ਸਮਣ, ਨਾਲੇ ਸਮਣ ਕੱਲ ਨੂੰ ਵਿਆਹੀ ਗਈ ਤੇ ਫਿਰ ਚਾਚਾ ਜੀ ਨੇ ਕਿੱਥੇ ਜਾਣਾ?
ਮੈਨੂੰ ਪਤਾ ਵਾ ਜਿੰਨਾ ਕਿ ਤੂੰ ਆਪੇ ਕਰ ਲੈਨੀ ਆ, ਘਰ ਦਾ ਤੂੰ ਬੜਾ ਆਪੇ ਕਰਦੀ ਆ ਨਾ ਅੱਗੇ।
ਤੇ ਮੰਮੀ ਮੈਂ ਹੀ ਕਰਦੀ ਆ, ਤੁਸੀਂ ਕਿਹੜੇ ਕਰਦੇ ਹੋ? ਆਪੇ ਚਾਚਾ ਜੀ ਕੁੜੀ ਫੜ ਲਿਆ ਕਰਨਗੇ।
ਸਮਨ ਸਮਨ ਇਹ ਐਵੇਂ ਮਾਰੀ ਜਾਂਦੀ ਆ, ਮੈਨੂੰ ਪਤਾ ਇਹ ਜ਼ਿੰਮੇਵਾਰੀ ਭਾਰੀ ਆ, ਨਹੀਂ ਸਾਡੇ ਕੋਲ ਚੁੱਕੀ ਜਾਣੀ। ਆਪਣੀ ਰੋਟੀ ਦਾ ਪ੍ਰਬੰਧ ਕਰਕੇ ਜਾਇਓ। ਕੱਲ ਨੂੰ ਜਦੋਂ ਤੂੰ ਵਿਆਹੀ ਗਈ ਫੇਰ ਵੀ ਤੇ ਕੁਛ ਸੋਚਣਾ ਹੀ ਆ ਨਾ ਉਹਦਾ। ਕੱਲ ਨੂੰ ਨੌਕਰੀ ਤੇ ਲੱਗ ਕੇ ਤਨਖਾਹਾਂ ਤੇ ਤੁਸੀਂ ਆਪਣੀਆਂ ਜੇਬਾਂ ਭਰਨੀਆਂ ਨਾ, ਉਹ ਸਾਨੂੰ ਤੇ ਨਹੀਂ ਨਾ ਹਿੱਸਾ ਦੇ ਦੇਣਾ ਵੀ ਆਹ ਲਓ ਤੁਸੀਂ ਰੋਟੀਆਂ ਖਵਾਈਆਂ ਵਾ।
ਮੰਮੀ ਇਹ ਕਿੱਦਾਂ ਦੀ ਗੱਲ ਕਰਨ ਡੇ ਹੋ ਤੁਸੀਂ? ਮੰਮੀ ਤੁਹਾਡੇ ਵਾਲੀ ਤੇ ਹੱਦ ਹੀ ਹੋਈ ਆ।
ਕੋਈ ਗੱਲ ਨਹੀਂ ਭਾਬੀ, ਕੋਈ ਗੱਲ ਨਹੀਂ ਆ, ਤੁਸੀਂ ਆਪਣੇ ਘਰੇ ਲੜਾਈ ਨਾ ਪਾਇਓ। ਰੋਟੀ ਦੀ ਗੱਲ ਆ, ਬਾਅਦ ਚ ਵੀ ਤੇ ਅਸੀਂ ਕਰਨਾ ਹੀ ਆ, ਆਪੇ ਇੰਤਜ਼ਾਮ ਕਰ ਲਾਂਗੇ। ਤੁਸੀਂ ਨਾ ਐਵੇਂ ਨਾ ਲੜਦੀਆਂ ਰਹੋ।
ਨੀ ਸਮਣ ਬਹਿ ਜਾ।
ਮੈਂ ਚੱਲੀ ਆ। ਨਹੀਂ ਕੋਈ ਨਹੀਂ ਭਾਬੀ ਜੀ।
ਮੰਮੀ ਜੇ ਕੁੜੀ ਮਾਂ ਨਾਲ ਕਹਿਣ ਆ ਗਈ ਸੀ ਤੇ ਫੇਰ ਕੀ ਸੀ?
ਤੂੰ ਮੇਰੀ ਗੱਲ ਸੁਣ, ਉਹਦੇ ਸਾਹਮਣੇ ਤੇ ਨਹੀਂ ਮੈਂ ਬੋਲੀ, ਤੇ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਚੁੱਕੀ ਜਾਂਦੀ ਹੁੰਦੀ। ਪਤਾ ਕਿੰਨੀ ਮਹਿੰਗਾਈ ਆ, ਕਿੰਨਾ ਖਰਚਾ, ਤਿੰਨ ਟਾਈਮ ਉਹਨੇ ਰੋਟੀ ਖਾਣੀ ਹੁੰਦੀ ਆ।
ਤੇ ਮੰਮੀ ਫਿਰ ਕੀ, ਤਿੰਨ ਟਾਈਮ ਰੋਟੀ ਖਾਣੀ ਆ, ਵਾਹਿਗੁਰੂ ਦਾ ਸਭ ਕੁਝ ਸਾਡੇ ਘਰ ਦਿੱਤਾ ਵਾ।
ਤੂੰ ਚੁੱਪ ਕਰਕੇ ਤੇ ਬੈਠੀ ਰਹੋ, ਮੈਂ ਵੱਡੀ ਆ ਨਾ, ਮੈਂ ਆਪੇ ਜੋ ਫੈਸਲਾ ਲੈਣਾ ਉਹ ਮੈਂ ਲੈ ਲਿਆ ਵਾ। ਕੱਲ ਨੂੰ ਇਹਨਾਂ ਨੇ ਤਨਖਾਹਾਂ ਨਹੀਂ ਸਾਨੂੰ ਵੰਡ ਕੇ ਦੇਣੀਆਂ, ਮੈਂ ਵੇਖੂ ਕਿੰਨਾ ਕੁ ਤੇਰਾ ਕਰਦੀਆਂ ਵਾ। ਐਵੇਂ ਤੂੰ ਗਾੜੀ ਗਾੜੀ ਨਾ ਬੋਲਿਆ ਕਰ, ਕਿਤੇ ਤੇ ਹੋਇਆ ਕਰ ਕਿ ਆਪੇ ਮੇਰੀ ਸੱਸ ਮਾਂ ਗੱਲ ਕਰਦੀ ਕਰ ਲੂਗੀ।
ਮੰਮੀ ਮੈਂ ਕਦੋਂ ਤੁਹਾਡੀ ਗੱਲ ਟੋਕੀ ਆ? ਪਰ ਜਿੱਥੇ ਤੁਸੀਂ ਗਲਤ ਹੋ ਉੱਥੇ ਮੈਂ ਤੁਹਾਨੂੰ ਆਨੀ ਆ ਵੀ ਇਦਾਂ ਨਹੀਂ ਕਰੀਦਾ।
ਤੂੰ ਟੋਕਣ ਵੀ ਤੇ ਕੁੜੀ ਦੇ ਸਾਹਮਣੇ ਵੀ ਤੇ ਮੇਰੇ ਨਾਲ ਆਡਾ ਲਾ ਕੇ ਬੈਠੀ ਆ ਨਾ, ਤੂੰ ਕਹਿ ਵੀ ਕੋਈ ਗੱਲ ਨਹੀਂ, ਆਪੇ ਮੰਮੀ ਦਿੰਦੀ ਜਵਾਬ ਜਿਹੜਾ ਦੇਣਾ।
ਮੰਮੀ ਉਹ ਵੀ ਤੁਹਾਡੇ ਆਪਣੇ ਹੀ ਆ, ਉਹ ਕਿਹੜੀ ਬਗਾਨੀ ਸੀ? ਤੇ ਨਾਲੇ ਮੈਂ ਉਹਨਾਂ ਦੇ ਹੁੰਦਿਆਂ ਇਹੋ ਕਿਹਾ ਸੀ ਵੀ ਚੱਲ ਦੋ ਫੁਲਕੇ ਉਹ ਵੀ ਖਾ ਲਿਆ ਕਰਨਗੇ ਜਿੱਥੇ ਅਸੀਂ ਖਾਣ ਡੇ ਆ।
ਤੁਹਾਡੇ ਨਾਲ ਕੋਈ ਜਿੰਨੀ ਮਰਜ਼ੀ ਸਿਰ ਖਪਾਈ ਕਰੇ ਕਿ ਬਗਾਨੇ ਨਹੀਂ ਆਪਣੇ ਬਣਦੇ। ਹੁਣ ਨਾ ਇਹ ਜਿਹੜੀ ਗੱਲ ਹੋ ਗਈ ਹੈ, ਜਿੱਥੇ ਹੋ ਗਈ ਇੱਥੇ ਦੀ ਇੱਥੇ ਰਵੇ, ਲਵ ਦੇ ਕੰਨ ਨਾ ਭਰੀ ਹੁਣ ਇਹ ਗੱਲ ਦੇ ਵਿੱਚ ਕਿ ਸਮਨ ਆਈ ਸੀ ਰੋਟੀ ਵੱਲੋਂ। ਉਹ ਤੇ ਅੱਗੇ ਹੀ ਖੁਸ਼ ਹੋਣਾ, ਕੋਈ ਗੱਲ ਨਹੀਂ ਚਾਚਾ ਇੱਥੇ ਰੋਟੀ ਖਾਇਆ ਕਰੂਗਾ।
ਮੰਮੀ ਇਹ ਕਿੱਦਾਂ ਦੀ ਗੱਲ ਕਰਨ ਡੇ ਹੋ? ਆਖਰ ਨੂੰ ਤਾਂ ਲਵ ਨੂੰ ਪਤਾ ਲੱਗਣਾ ਹੀ ਆ, ਫਿਰ ਬਾਅਦ ਚ ਉਹ ਮੇਰੇ ਦੁਆਲੇ ਹੁੰਦੇ ਆ।
ਪਤਾ ਇਹਨੂੰ ਕਿੱਥੋਂ ਲੱਗ ਜਾਣਾ, ਪਤੇ ਤੂੰ ਹੀ ਦੱਸਦੀ ਆ।
ਮੰਮੀ, ਮੈਂ ਨਹੀਂ ਜੀ ਦੱਸਣਾ ਹੈਗਾ, ਪਰ ਮੈਂ ਤੁਹਾਨੂੰ ਦੱਸਤਾ, ਜਿੱਦਣ ਸਮਣ ਗਈ ਨਾ, ਇਹਨਾਂ ਆਪੇ ਹੀ ਕਹਿਣਾ ਵਾ ਵੀ ਚਾਚਾ ਜੀ ਨੇ ਰੋਟੀ ਕਿੱਥੋਂ ਖਾਣੀ ਆ।
ਚੱਲ ਉਹ ਟਾਈਮ ਆਊ ਤਾਂ ਉਹ ਵੀ ਵੇਖ ਲੂੰਗੀ ਮੈਂ।
ਚਲੋ ਠੀਕ ਆ ਫਿਰ, ਵੇਖਿਓ ਕੁੜੀ ਨਾ ਉੱਠ ਪਈ ਹੋਏ, ਮੈਂ ਝਾੜੂ ਲਾ ਲਾਂ ਜਿਹੜਾ ਰਹਿ ਗਿਆ ਵਾ। ਇਹਨਾਂ ਵਾਲੀ ਤੇ ਹੱਦ ਹੀ ਹੋਈ ਆ, ਲੜਨ ਨੂੰ ਹੀ ਡੈ ਪੈਂਦੇ ਆ। ਗੱਲ ਮੇਰੇ ਨਾਲ ਕਰਨ ਆਈ ਆ ਤੇ ਵਿੱਚੇ ਹੀ ਆ ਗਈ ਆ।
ਨਵਦੀਪ।
ਹਾਂਜੀ।
ਮੈਂ ਕਰ ਲਈ ਗੱਲ ਤੇ।
ਕੀ ਕਹਿੰਦੇ ਨੇ?
ਉਹਨਾਂ ਕਹਿਣਾ, ਕਹਿੰਦੇ ਵੀ ਕੋਈ ਗੱਲ ਨਹੀਂ, ਚੱਲ ਜੇ।
ਤੇ ਫਿਰ ਤੁਸੀਂ ਵੀ ਜਾਓਗੇ ਨਾ ਮੇਰੇ ਨਾਲ?
ਉਹ ਛੱਡਣ ਤੇ ਜਾਊਂਗਾ, ਜਾਣਾ ਕਿਉਂ ਨਹੀਂ ਆ?
ਨਹੀਂ, ਤੁਸੀਂ ਵੀ ਸਗੋਂ ਉੱਥੇ ਰਹਿ ਪੈਂਦੇ, ਸੌਖੀ ਹੀ ਸਗੋਂ।
ਨਵਦੀਪ, ਤੂੰ ਤੇ ਆਪਣੀ ਥਾਂ ਉਦਾਂ ਸਹੀ ਏ, ਰਹਿਣ ਦੀ ਕੋਈ ਗੱਲ ਹੈ ਨਹੀਂ, ਪਰ ਇਹ ਵੀ ਸੋਚ ਨਾ, ਫਿਰ ਲੋਕੀ ਗੱਲਾਂ ਨਾ ਕਰਨਗੇ ਉੱਥੇ।
ਯਾਰ, ਗੱਲਾਂ ਕਿਸੇ ਨੇ ਕੀ ਕਰਨੀਆਂ, ਤੁਸੀਂ ਲੋਕਾਂ ਘਰ ਥੋੜੀ ਰਹਿਣਾ ਵਾ।
ਉਹ ਭਾਵੇਂ
ਤੁਸੀਂ ਉੱਥੇ ਮੇਰੇ ਪਿਓ ਦੇ ਘਰ ਰਹਿਣਾ ਵਾ, ਉਹ ਵੀ ਤੁਹਾਡਾ ਆਪਣਾ ਘਰ ਹੈ, ਉਹਨੂੰ ਆਪਣਾ ਘਰ ਸਮਝਿਆ ਕਰੋ। ਅਸੀਂ ਵੀ ਤੇ ਬਗਾਨੇ ਘਰੋਂ ਆਣ ਕੇ ਘਰ ਨੂੰ ਆਪਣਾ ਘਰ ਸਮਝਦੀਆਂ ਹੀ ਆ ਨਾ।
ਉਹ ਮੈਂ ਉਹ ਵਾਲੀ ਗੱਲ ਨਹੀਂ ਕਹਿਣ ਡਿਆ ਹੈਗਾ, ਤੂੰ ਸੋਚਣ ਨਹੀਂ ਡਈ ਜਿੱਦਾਂ ਮੈਂ ਡਿਆ ਕਹਿਣ। ਐਵੇਂ ਉੱਥੇ ਲੋਕੀ ਗੱਲਾਂ ਕਰਨਗੇ ਵੀ ਆਣ ਕੇ ਤੇ ਇੱਥੇ ਬੈਠਾ ਸਹੁਰੇ। ਉਦਾਂ ਇਹ ਹੈ ਵੀ ਕਦੇ ਕਦੇ ਰਹਿ ਪਾਂ ਕਰਾਂਗਾ।
ਯਾਰ, ਕਿਸੇ ਨੇ ਕੁਝ ਖਵਾਉਣਾ ਵਾ ਤੁਹਾਨੂੰ?
ਵੀ ਜਿਹਦੀ ਕਰ ਗਈ ਏਂ ਤੂੰ।
ਮੈਂ ਸਗੋਂ ਕਹਿੰਦੀ ਸੀ ਕਿੰਨਾ ਵਧੀਆ ਹੋ ਜਾਣਾ ਜਦੋਂ ਮੰਮੀ ਡੈਡੀ ਮੰਨਣ ਦੇ ਨੇ ਤੇ ਫਿਰ ਭਲਾ ਕਿਹੜੀ ਗੱਲ ਆ। ਉਹਨਾਂ ਨੇ ਕਿਹੜਾ ਤੁਹਾਨੂੰ ਕਿਹਾ ਵੀ ਤੁਸੀਂ ਉੱਥੇ ਨਾ ਰਹੋ।
ਚੱਲ ਵੇਖ ਲਾਂਗੇ ਉਹ ਵੀ, ਪਰ ਇਹ ਹੈ ਨਾ ਫਿਰ ਇੱਥੇ ਮਾੜਾ ਮੋਟਾ ਡੈਡੀ ਨਾਲ ਕੰਮ ਵੀ ਕਰਾ ਦੇਣਾ ਆ। ਹੁਣ ਹੋਰ ਨਹੀਂ ਆ ਤੇ ਪੱਠੇ ਤੇ ਮੈਂ ਵੱਢ ਹੀ ਦਿੰਨਾ ਆ ਨਾ ਸ਼ਾਮ ਨੂੰ।
ਆਹੋ, ਇਹ ਵੀ ਗੱਲ ਸਹੀ ਹੈ।
ਚੱਲ ਇੰਨਾ ਕੀ ਬੜਾ ਹੋ ਜਾਂਦਾ, ਥੋੜਾ ਬਹੁਤਾ ਕੰਮ ਹੋਰ ਕੋਈ ਕਰਦੇ ਤੇ ਸਵੇਰੇ ਧਾਰਾਂ ਵੀ ਉੱਠ ਕੇ ਕੱਢ ਦੇਣਾ ਆ।
ਆਹੋ, ਇਹ ਵੀ ਬੜੀ ਵਧੀਆ।
ਚੱਲ ਇੱਥੋਂ ਕਰ ਲੈ।
ਆਹੋ, ਇਹ ਵੀ ਗੱਲ ਤੁਹਾਡੀ ਓਦਾਂ ਸਹੀ ਹੈ। ਨਾਲ ਚਲ ਮਾੜਾ ਮੋਟਾ ਤੁਸੀਂ ਕੰਮ ਕਰਵਾ ਦਿੰਦੇ ਹੋ, ਡੈਡੀ ਇਕੱਲੇ ਕਿੰਨਾ ਵੀ ਕਰਨ।
ਉਹੀ ਤਾਂ ਮੈਂ ਕਹਿਣ ਡਿਆ, ਤੇ ਜੇ ਮੈਂ ਵੀ ਉੱਥੇ ਜਾ ਕੇ ਬਹਿ ਗਿਆ ਤੇ ਫਿਰ ਇਹਨਾਂ ਤੇ ਸਾਰਾ ਭਾਰ ਪੈ ਜਾਣਾ।
ਆਹੋ, ਮੈਂ ਵੀ ਤੇ ਉੱਥੇ ਹੀ ਰਹਿਣਾ ਵਾ ਫਿਰ, ਅੱਗੇ ਮੰਮੀ ਨੂੰ ਵੀ ਤੇ ਵਿਚਾਰੀ ਨੂੰ ਇਕੱਲੀ ਨੂੰ ਕਰਨਾ ਪੈਣਾ ਵਾ।
ਇਹਨਾਂ ਕਹਿਣਾ ਇੱਕ ਤੇ ਗਈ ਨਾਲ ਉਹਨੂੰ ਵੀ ਲੈ ਗਈ।
ਚੱਲ ਫਿਰ ਕੋਈ ਗੱਲ ਨਹੀਂ।
ਸਗੋਂ ਤੇ ਇੰਨਾ ਵੇਖ ਵੀ ਉਹਨਾਂ ਜਿਹੜਾ ਕਿਹਾ ਵੀ ਕੋਈ ਗੱਲ ਨਹੀਂ, ਜਿੰਨਾ ਚਿਰ ਮਰਜ਼ੀ ਰਵੇ।
ਓਦਾਂ ਵੈਸੇ ਮੰਮੀ ਡੈਡੀ ਦੀ ਗੱਲ ਨਾ ਮੈਨੂੰ ਵਧੀਆ ਲੱਗੀ ਕਿ ਜਿਹੜੀ ਉਹ ਮੰਨ ਗਏ ਨੇ। ਮੈਂ ਓਦਾਂ ਸੋਚਦੀ ਹਾਂ ਭਾਵੇਂ ਮੰਨਣ ਹੀ ਨਾ, ਉਹਨਾਂ ਨੇ ਕਹਿਣਾ ਇੰਨਾ ਟਾਈਮ ਅਸੀਂ ਕਾਹਦੇ ਲਈ ਕਢਵਾਈਏ।
ਲੈ ਮੰਨਣਾ ਦੱਸ ਕਿਉਂ ਨਹੀਂ, ਜੇ ਆਪਾਂ ਨਹੀਂ ਹੁਣ ਉਹਨਾਂ ਦਾ ਸਾਥ ਦੇਣਾ ਤੇ ਹੋਰ ਕਿੰਨੇ ਦੇਣਾ ਆ?
ਹਾਂਜੀ, ਓਦਾਂ ਤੇ ਵੈਸੇ ਭਾਵੇਂ ਉਹ ਲਾਗੇ ਤਾਈ ਜੀ ਹੁਣਾਂ ਨੂੰ ਵੀ ਕਹਿ ਦਿੰਦੀ, ਤੇ ਫਿਰ ਤੁਹਾਨੂੰ ਪਤਾ ਵਾ ਵੀ ਇੰਨਾ ਟਾਈਮ ਨਾ
ਆਹੋ ਨਹੀਂ ਚੱਲ ਕੋਈ ਕਿੱਥੇ ਇੰਨਾ ਕਰਦਾ ਏ।
ਕਰਨ ਨੂੰ ਤੇ ਉਹਨਾਂ ਨੇ ਹਨਾ ਦੋ ਫੁਲਕੇ ਖਵਾਉਣੇ ਸੀ, ਉਹ ਤੇ ਉਹਨਾਂ ਨੇ ਖਵਾ ਹੀ ਦੇਣੇ ਸੀ।
ਕੋਈ ਚੱਲ ਕੋਈ ਇੱਕ ਅੱਧੇ ਦਿਨ ਦਾ ਕੰਮ ਹੋਵੇ ਤੇ ਫਿਰ ਤੇ ਕੋਈ ਗੱਲ ਨਹੀਂ ਆ।
ਤੇ ਤੁਹਾਨੂੰ ਪਤਾ ਡੈਡੀ ਜੀ ਦਾ ਕੰਮ ਵੀ ਏਦਾਂ ਦਾ, ਕਈ ਵਾਰੀ ਉਹਨਾਂ ਨੂੰ ਵੇਲਾ ਕਵੇਲਾ ਵੀ ਹੋ ਜਾਂਦਾ ਵਾ, ਫਿਰ ਕੋਈ ਕਿੱਥੇ ਉਡੀਕਦਾ ਵਾ।
ਪਰ ਇੱਕ ਕੰਮ ਕਰੀਂ ਚੇਤੇ ਨਾਲ, ਜਿੱਦਣ ਕਿਤੇ ਉਹ ਗਾਂਹ ਪਿਛਾਂਹ ਹੋਣ ਕਰਨਗੇ ਨਾ, ਫੋਨ ਕਰਦਿਆ ਕਰੀਂ, ਕਿਤੇ ਇਕੱਲੀ ਨਾ ਰਵੀਂ ਉੱਥੇ।
ਨਹੀਂ ਨਹੀਂ, ਜਿੱਦਣ ਕਿਤੇ ਉਹਨਾਂ ਨੇ ਦੂਰ ਨੇੜੇ ਜਾਣਾ ਹੋਇਆ ਕਰੂਗਾ ਨਾ, ਤੇ ਮੈਂ ਤੁਹਾਨੂੰ ਪਹਿਲਾਂ ਹੀ ਫੋਨ ਕਰ ਦਿਆ ਕਰਾਂਗੀ।
ਕਿਉਂ ਵੀ ਮੈਂ ਆ ਜਾ ਕਰਾਂਗਾ। ਹਾਂ ਹਾਂ ਬਿਲਕੁਲ ਸਹੀ ਗੱਲ ਹੈ, ਨਹੀਂ ਤੇ ਲਾਗੇ ਉਦਾਂ ਲਵ ਹੁਣੀ ਹੈਗੇ ਹੀ ਏ, ਭਾਬੀ ਨੂੰ ਕਿਤੇ ਸੱਦ ਲਿਆ ਜਾਂ ਆਪ ਚੱਲ ਗਏ ਉੱਥੇ।
ਆਹੋ, ਨਾਲੇ ਇਹੋ ਜਿਹਾ ਟਾਈਮ ਰਲ ਮਿਲ ਕੇ ਹੀ ਲੰਘਦਾ ਵਾ।
ਨਾਲੇ ਤੇਰੇ ਦਿਲ ਦੀ ਰੀਝ ਪੂਰੀ ਹੋ ਜਾਏਗੀ ਵੀ ਮੈਂ ਰਹਿਣਾ ਉੱਥੇ। ਆਹੋ ਹੁਣ ਰਹੀਂ ਜਿੰਨਾ ਚਿਰ ਮਰਜ਼ੀ।
ਹਾਂ, ਚੱਲ ਠੀਕ ਆ ਫਿਰ।
ਤੇ ਜਾਣਾ ਫਿਰ ਕਦੋਂ ਹੈ?
ਹੁਣ ਕੋਈ ਨਹੀਂ, ਕੰਮ ਕੁਮ ਕਰ ਲਈਏ ਤੇ ਚੱਲ ਜਾਣੇ।
ਜਾਂ ਆਪਾਂ ਇਦਾਂ ਕਰਾਂਗੇ ਕਿ ਕੱਲ ਨੂੰ ਹੀ ਉਹਨੇ ਜਾਣਾ ਵਾ ਕਿ ਪਰਸੋਂ ਜਾਣਾ, ਆਪਾਂ ਉਦੋਂ ਹੀ ਜਾਵਾਂਗੇ।
ਵੈਸੇ ਕਹਿਣ ਤੇ ਦੇ ਕੱਲ ਨੂੰ ਜਾਣਾ ਵਾ।
ਚੱਲ ਤੂੰ ਆ ਵੇਹਾਂ ਕਰ ਤੇ ਫਿਰ ਵੇਹਨੇ ਆ ਕੀ ਕਰਨਾ।
ਚਲ ਕੋਈ ਨਹੀਂ, ਵੇਖ ਲੈਂਦੇ।
ਗੁਰਲੀਨ।
ਆ ਗਏ ਜੀ, ਤਾਂ ਆ ਕਿੱਲੇ ਲੈ ਆਏ ਸ਼ਾਇਦ।
ਲੈ ਦੱਸ, ਕੇ ਲਈ ਲੈ ਕੇ ਆਉਣਾ ਵਾ? ਰੋਜ਼ ਆਪਣੇ ਲਈ ਲੈ ਕੇ ਆਇਆ ਵਾਂ। ਤੂੰ ਮੈਨੂੰ ਇਹ ਦੱਸ ਵੀ ਕਿੱਦਾਂ ਤੈਨੂੰ ਪਸੰਦ ਵਾ?
ਇੱਥੇ ਪਹਿਲਾਂ ਬਹੋ। ਨਿੱਕੀ ਜੀ ਹੈਗੀ ਆ ਤੇ ਉਹਨੇ ਕੀ ਚਲਾ ਲੈਣਾ ਹਜੇ।
ਲੈ, ਉਹ ਨਿੱਕੀ ਜੀ ਆ, ਬਸ ਥੋੜੇ ਮਹੀਨਿਆਂ ਦੀ ਗੱਲ ਆ, ਮੁੜ ਕੇ ਉਹਨੇ ਵੇਖਿਆ ਸਾਡੇ ਕਾਬੂ ਨਹੀਂ ਆਇਆ ਕਰਨਾ। ਉਹਨੇ ਕਿਹਾ ਕਰਨਾ ਮੈਂ ਝੱਟ ਸਾਈਕਲ ਤੇ ਮੈਨੂੰ ਭਾਲੋ, ਇਹਦੀ ਟੱਲੀ ਵਜਾਓ, ਕਦੀ ਮੈਨੂੰ ਹੂਟੇ ਦਵੋ।
ਤੁਹਾਨੂੰ ਨਾ ਉਦਾਂ ਹੀ ਵੇਖ ਕੇ ਤੇ ਰੀਝ ਆ ਗਈ ਹੋਣੀ ਆ, ਤਾਂ ਮੰਮੀ ਨੇ ਵੇਖਿਓ ਕਿੱਦਾਂ ਕਪੱਤ ਪਾਉਣਾ ਹੈ।
ਉਹ ਯਾਰ, ਮੈਂ ਤੈਨੂੰ ਸਹੀ ਗੱਲ ਕੀ ਦੱਸਾਂ ਵੀ ਗੱਡੀ ਦੇ ਨਾ ਮੈਂ ਕੋਈ ਲੈਣ ਗਿਆ ਸਮਾਨ ਤੇ ਲਾਗੇ ਉੱਥੇ ਸਾਈਕਲਾਂ ਵਾਲੀ ਦੁਕਾਨ ਸੀ, ਉੱਥੇ ਨਾ ਨਿੱਕੇ ਨਿੱਕੇ ਬੱਚੇ ਲੈਣ ਡੇ ਤੇ ਮੈਨੂੰ ਵੇਖ ਕੇ ਰੀਝ ਜੀ ਬੜੀ ਆ ਗਈ ਤੇ ਮੇਰੇ ਕੋਲ ਰਿਹਾ ਨਹੀਂ ਗਿਆ। ਵੇਖ ਸਹੀ ਕਿੰਨਾ ਪਿਆਰਾ ਜਿਹਾ ਲੱਗਣ ਡਿਆ ਜਦੋਂ ਰੋਜ਼ ਚਲਾਇਆ ਕਰੇਗੀ ਉੱਤੇ ਬਹਿ ਕੇ।
ਮੈਨੂੰ ਤਾਂ ਆਪ ਹੋਣ ਡਿਆ ਵਾ ਨਿੱਕੀ ਜੀ ਹਨਾ, ਜਦੋਂ ਹੋਏਗੀ ਵੱਡੀ ਤੇ ਚੱਲ ਚਲਾਇਆ ਕਰੂ, ਉਹ ਤੇ ਕੋਈ ਗੱਲ ਨਹੀਂ ਆ। ਪਰ ਮੈਨੂੰ ਪਤਾ ਨਾ ਮੰਮੀ ਨੇ ਗੁੱਸੇ ਹੋਣਾ, ਉਹਨਾਂ ਕਹਿਣਾ ਨਜਾਇਜ਼ ਖਰਚੇ ਕਰਦੀ ਫਿਰਦੀ ਆ।
ਲੈ, ਮੰਮੀ ਨੇ ਕਦ ਤੋਂ ਗੁੱਸੇ ਹੋਣਾ ਵਾ? ਮੰਮੀ ਨੇ ਤਾਂ ਸਗੋਂ ਖੁਸ਼ ਹੋਣਾ ਕਮਲੀਏ। ਮੰਮੀ ਨੇ ਇਹੋ ਜਿਹੀ ਗੱਲ ਕਿਹੜੀ, ਮੰਮੀ ਨੇ ਸਾਡੀਆਂ ਰੀਝਾਂ ਇੰਨੀਆਂ ਪੂਰੀਆਂ ਕੀਤੀਆਂ ਸੀ ਤੇ ਹੁਣ ਸਾਡਾ ਵੀ ਟਾਈਮ ਆ, ਬੱਚੇ ਦੀਆਂ ਰੀਝਾਂ ਪੂਰੀਆਂ ਕਰੀਏ।
ਤੁਹਾਡਾ ਸਮਾਂ ਹੋਰ ਹੀ ਨਾ, ਤੁਸੀਂ ਮੁੰਡੇ ਹੀ, ਇਹ ਨਹੀਂ ਨਾ ਸੋਚਦੇ ਵੀ ਸਾਡੀ ਧੀ ਆ। ਉਹ ਤਾਂ ਅੱਗੇ ਆਂਦੇ ਸੀ ਵੀ ਮੈਨੂੰ ਪੋਤਰਾ ਚਾਹੀਦਾ ਵਾ, ਉਹਨੇ ਕਹਿਣਾ ਕੁੜੀ ਨੂੰ ਬਸ ਦਾਊ ਹਾਂ।
ਗੁਰਲੀਨ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਤੂੰ ਇਦਾਂ ਦੀਆਂ ਗੱਲਾਂ ਕਰਕੇ ਨਾ ਤੇ ਸਾਰਾ ਮੂਡ ਹੀ ਆਫ ਕਰ ਦਿੰਦੀ ਆ। ਯਾਰ, ਮੈਂ ਕਿੰਨੀ ਖੁਸ਼ੀ ਨਾਲ ਲੈ ਕੇ ਆਇਆ ਵਾਂ ਤੇ ਤੂੰ ਵਿੱਚ ਹੋਰ ਹੀ ਗੱਲਾਂ ਕਰਨ ਡਿਆ ਪਈ ਆ।
ਉਹ ਬਾਬਾ, ਮੈਂ ਵੀ ਖੁਸ਼ ਆ, ਮੈਂ ਨਹੀਂ ਸਮਝਦੀ ਵੀ ਧੀ ਪੁੱਤ 'ਚ ਕੋਈ ਫਰਕ ਆ। ਮੇਰੀ ਧੀ ਤੇ ਮੇਰੇ ਪੁੱਤਾਂ ਤੋਂ ਵੀ ਵੱਧ ਕੇ ਆ, ਪਰ ਮੰਮੀ ਨਹੀਂ ਨਾ ਇਹ ਗੱਲ ਸਮਝਦੇ ਹੈਗੇ।
ਉਹ ਚੱਲ ਹਾਂ, ਗੱਲਾਂ ਨੂੰ ਛੱਡ, ਤੂੰ ਇਹ ਵੇਖ ਲੈ ਵੀ ਬੱਚੇ ਦੀਆਂ ਕਿੰਨੀਆਂ ਰੀਝਾਂ ਹੁੰਦੀਆਂ ਵਾ। ਜਦੋਂ ਬੱਚਾ ਹੁੰਦਾ ਘਰ 'ਚ ਜਨਮ ਲੈਂਦਾ, ਕਿੰਨੀ ਖੁਸ਼ੀ, ਮੁੜ ਕੇ ਜਦੋਂ ਤੁਰਨ ਲੱਗਦਾ ਵਾ ਕਿੱਦਾਂ ਪੋਲੇ ਪੋਲੇ ਪੈਰਾਂ ਨਾਲ ਤੁਰਦਾ ਹਨਾ, ਤੇ ਵੇਖ ਉਹਨਾਂ ਨੂੰ ਕਿੰਨੀਆਂ ਰੀਝਾਂ ਨੇ ਵੀ ਕਦੋਂ ਉਹ ਸਾਈਕਲ ਚਲਾਏਗੀ, ਫਿਰ ਜਦੋਂ ਵੱਡੀ ਹੋਣੀ ਆ ਫਿਰ ਕਹਿਣਾ ਵੀ ਆਹ ਕਰੀਏ, ਆਹ ਕਰੀਏ। ਕਿੱਦਾਂ ਖਾਬ ਬੁਣੀਦੇ ਆ ਨਾ ਜ਼ਿੰਦਗੀ ਦੇ।
ਹੋਰ ਮੰਮੀ ਵੀ ਮੈਨੂੰ ਦੱਸਣ ਡੇ ਆਂਦੇ ਵੀ ਅਸੀਂ ਵੀ ਨਿੱਕੇ ਨਿੱਕੇ ਕਿੰਨੇ ਖਿਡੌਣੇ ਲਏ ਆ, ਤੇ ਮੈਂ ਅੱਗੇ ਕਹਿਣ ਡਈ ਆ ਵੀ ਹਜੇ ਕਿਹੜਾ ਉਹ ਖੇਡਣ ਡਈ ਆ, ਤੇ ਮੰਮੀ ਆਂਦੀ ਉਹਨੇ ਖੇਡਿਆ ਕਰਨਾ ਆਪੇ, ਵੇਖੀ ਹਾਂ।
ਗੁਰਲੀਨ, ਤੇ ਮੰਮੀ ਕਿੱਥੇ ਗਏ ਨੇ?
ਮੰਮੀ ਕਮੇਟੀ ਸੁਣਨ ਗਏ ਸੀ।
ਅੱਛਾ।
ਆ ਹੀ ਗਏ ਮੰਮੀ ਨੇ। ਮੰਮੀ ਭਾਵੇਂ ਗੁੱਸੇ ਹੋਏ ਹੋਣ।
ਉਹ ਨਹੀਂ, ਏਦਾਂ ਨਹੀਂ ਸੋਚੀਦਾ।
ਆ ਗਿਆ ਨਾ ਸ਼ਹਿਰੋਂ?
ਹਾਂਜੀ ਮੰਮੀ, ਆ ਗਿਆ, ਬਹਿ ਜਾਓ।
ਤਾਂ ਸਾਈਕਲ ਖਰੀਦ ਲਿਆਂਦਾ?
ਹਾਂ ਮੰਮੀ, ਰੋਜ਼ ਲਈ ਲਿਆਂਦਾ, ਵੇਖੋ ਵਧੀਆ।
ਸਾਈਕਲ ਤੇ ਚਲੋ ਵਧੀਆ ਵਾ। ਉਹ ਤਰ੍ਹਾਂ ਹਾਲੇ ਉਹਦੇ ਕੋਲ ਕਿਹੜਾ ਚੱਲਣਾ ਵਾ।
ਹਾਂਜੀ। ਉਹ ਚੱਲ ਮੰਮੀ, ਕੋਈ ਗੱਲ ਨਹੀਂ।
ਇਹ 2-3 ਸਾਲਾਂ ਦਾ ਬੱਚਾ ਹੋਵੇ ਨਾ, ਫੇਰ ਚੱਲਦਾ।
ਚੱਲ ਦੋ ਤਿੰਨ, ਮੰਮੀ, ਟਾਈਮ ਲੰਘਦਾ ਹੀ ਬੜਾ ਲੱਗਦਾ ਵਾ, ਏਦਾਂ ਵਹਿੰਦਾ ਵਹਿੰਦਾ ਟਾਈਮ ਲੰਘ ਜਾਣਾ ਵਾ।
ਹੁਣ ਨਾ ਫਿਰ ਇਹਨੂੰ ਅੰਦਰ ਰੱਖ ਲੈਂਦੇ ਆ, ਪਤਾ ਕੀ ਆ, ਫਿਰ ਆਂਢ ਗੁਆਂਢ ਨਿਆਣੇ ਨੀ ਗੇ ਛੱਡਦੇ। ਜਦੋਂ ਨੂੰ ਉਹਨੇ ਚਲਾਉਣ ਜੋਗੀ ਹੋਣਾ, ਨਿਆਣਿਆਂ ਤੇ ਤੋੜ ਹੀ ਛੱਡਣਾ ਹੈ।
ਉਹ ਚੱਲ ਕੋਈ ਨਹੀਂ ਮੰਮੀ, ਜੇ ਰੱਖਣਾ ਹੋਊਗਾ ਤਾਂ ਰੱਖ ਲਿਓ, ਵੇਖ ਲਿਓ ਮਰਜ਼ੀ, ਪਰ ਮੈਂ ਤਾਂ ਨਾ ਮੈਨੂੰ ਸੋਹਣਾ ਲੱਗਦਾ ਸੀ ਤੇ ਰਹਿਣ ਦੋ ਅੰਦਰ ਇਹਨੂੰ। ਕੋਈ ਨਹੀਂ, ਬੱਚੇ ਜੇ ਕੋਈ ਆਣ ਕੇ ਚਲਾ ਵੀ ਲਊ ਮਾਸਾ ਤੇ ਕਿਹੜਾ ਇਹਦਾ ਕੀ ਘਰ ਚੱਲਿਆ, ਲੋਹੇ ਦੀ ਚੀਜ਼ ਆ।
ਉਦੋਂ ਜਦੋਂ ਨੂੰ ਉਹਨੇ ਚਲਾਉਣਾ, ਉਦੋਂ ਨੂੰ ਨਿਆਣਿਆਂ ਤੋੜ ਭੰਨ ਛੱਡਣਾ ਇਹਨੂੰ। ਤੇ ਜੇ ਲੈ ਹੀ ਆਂਦਾ ਤਾਂ ਹੁਣ ਇਹਨੂੰ ਸਾਂਭ ਕੇ ਰੱਖ, ਬਾਹਰ ਪਏ ਦਾ ਵੀ ਰੰਗ ਰੁੰਗ ਉੱਡ ਜਾਂਦਾ।
ਆ ਇਹ ਗੱਲ ਮੈਨੂੰ ਤਾਂ ਠੀਕ ਆ ਵੀ ਰੰਗ ਦਾ ਜ਼ਰੂਰ ਫਰਕ ਪੈ ਜਾਂਦਾ ਹਨਾ।
ਆਹ ਤੇ ਉਸ ਤਰ੍ਹਾਂ ਕਿੰਨੇ ਦਾ ਆ?
ਅੰਦਰ ਰੱਖ ਦਾਂਗੇ। ਕੋਈ ਨਹੀਂ ਮੰਮੀ, 2400 ਰੁਪਏ ਦਾ ਆਇਆ ਜੇ।
ਆ ਵੇਖ ਲਾ ਕਿੰਨੀ ਮਹਿੰਗਾਈ ਹੋਈ ਆ।
ਉਹ ਮੰਮੀ ਹੈ ਤਾਂ ਸਹੀ ਹੈ, ਪਰ ਫਿਰ ਵੀ ਚੀਜ਼ ਵੇਖੋ ਨਾ, ਲੋਹੇ ਦੀ ਸਾਰੀ ਬਣੀ ਆ, ਇਹ ਕਿਹੜੀ ਪਲਾਸਟਿਕ ਹੀ ਆ ਨੇਰੀ ਵੀ ਟੁੱਟ ਭੱਜ ਜਾਣਾ।
ਪਰ ਲਵ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਹਨਾ, ਉਦੋਂ ਸਾਈਕਲ ਨਹੀਂ ਏਡੇ ਮਹਿੰਗੇ ਹੈਗੇ ਜਿੰਨੇ ਹੁਣ ਹੋ ਗਏ ਆ।
ਉਹ ਗੁਰਲੀਨ, ਉਹ ਸਮਾਂ ਹੋਰ ਸੀ, ਅੱਜ ਤੋਂ 20-30 ਸਾਲ ਵਾਲਾ ਸਮਾਂ ਪਹਿਲਾਂ ਹੋਰ ਸੀ।
ਉਦੋਂ ਖਰੀਦਦਾ ਵੀ ਤਾਂ ਕੋਈ ਕੋਈ ਹੀ ਨਾ। ਮੈਂ ਵੀ ਤੈਨੂੰ ਨਵ ਨਿੱਕਾ ਜਿਹਾ ਨਾ ਤੈਨੂੰ ਲਿਆ ਕੇ ਦਿੱਤਾ ਸੀ, ਤੇ ਆਹ ਸਮਨ ਹੋਣੀ ਨਾ ਹੋਣੀ ਸਾਰੀਆਂ ਇੰਨਾ ਹੀ ਤੋੜਿਆ ਸਾਈਕਲ ਤੇਰਾ।
ਅੱਛਾ,
ਤੈਨੂੰ ਤੇ ਚਲਾਉਣ ਹੀ ਨਹੀਂ ਦਿੰਦੀਆਂ ਹੁੰਦੀਆਂ, ਤੂੰ ਨਿੱਕਾ ਹੈ ਨਾ ਇੰਨਾ ਤੋਂ।
ਉਹ ਚੱਲ ਉਹ ਮੰਮੀ ਬਚਪਨ ਹੁੰਦਾ ਹੀ ਇਦਾਂ ਦਾ ਵਾ।
ਹਾਂ,
ਬਚਪਨ 'ਚ ਨਾ ਤੇ ਲਾਲਸਾ ਮਨ 'ਚ ਹੁੰਦੀ ਆ, ਨਾ ਵੈਰ ਵਿਰੋਧ ਹੁੰਦਾ ਤੇ ਨਾ ਵਟਾਂਦਰਾ ਹੁੰਦਾ ਵਾ।
ਪਹਿਲਾਂ ਇਹ ਟਾਵੇਂ ਟਾਵੇਂ ਬੱਚਿਆਂ ਕੋਲ ਹੀ ਹੁੰਦੇ ਸੀ, ਹੁਣ ਤੇ ਹਰ ਬੱਚਾ ਸਾਈਕਲ ਲਈ ਫਿਰਦਾ ਏ।
ਮੰਮੀ ਹੁਣ ਤੈਨੂੰ ਪਤਾ ਅੱਜ ਕੱਲ੍ਹ ਸਮਾਂ ਇਦਾਂ ਦਾ ਵਾ ਵੀ ਚਾਹੇ ਕੋਈ ਭਰਾ ਜਿਹੜਾ ਵਾ ਦਿਹਾੜੀ ਲਾਉਣ ਡਿਆ ਵਾ ਤੇ ਚਾਹੇ ਕੋਈ ਨੌਕਰੀ ਵਾਲਾ ਭਰਾ ਵਾ, ਹਰੇਕ ਕੋਈ ਚਾਹੁੰਦਾ ਵਾ ਵੀ ਆਪਣੇ ਤੋਂ ਵੱਧ ਮੈਂ ਆਪਣੇ ਬੱਚੇ ਤੇ ਕਰਾਂ ਮਿਹਨਤ ਕਰਕੇ ਤੇ ਬੱਚੇ ਨੂੰ ਨਾ ਕਿਸੇ ਗੱਲ ਦੀ ਤੰਗੀ ਆਏ।
ਚੱਲ ਠੀਕ ਆ, ਹਰ ਬੰਦਾ ਸੋਚਦਾ ਆਪਣੇ ਬੱਚੇ ਦੀਆਂ ਰੀਝਾਂ ਪੂਰੀਆਂ ਕਰਾਂ। ਤੇ ਚੱਲ ਠੀਕ ਹੈ, ਇਹਨੂੰ ਹੁਣ ਨਾ ਉੱਥੇ ਅੰਦਰ ਲਾ ਲਾ।
ਕੋਈ ਨਹੀਂ, ਰੱਖ ਦਾਂਗਾ ਮੈਂ। ਲੈ ਵੇਲਾ ਮੈਂ ਤੂੰ ਡਰੀ ਜਾਣ ਡਈ। ਕੀਤੀ ਕਿਤੇ ਮੰਮੀ ਵਿਚਾਰੇ ਨੇ ਕੋਈ ਗੱਲ? ਹਰ ਵੇਲੇ ਜਿਹੜਾ ਨੈਗੇਟਿਵ ਨਹੀਂ ਸੋਚੀਦਾ ਇਹਦਾ।
ਚੱਲ ਬਾਬਾ, ਮੈਂ ਤੇ ਸ਼ੁਕਰ ਕੀਤਾ ਕਿ ਮੰਮੀ ਖੁਸ਼ ਹੋ ਗਏ ਵੇਖ ਕੇ, ਮੈਨੂੰ ਬੜਾ ਡਰ ਓਦਾਂ ਲੱਗਣ ਡਿਆ ਸੀ।
ਉਹ ਨਹੀਂ, ਮੰਮੀ ਨੇ ਵੇਖਿਆ ਹੌਲੀ ਹੌਲੀ ਬਦਲ ਜਾਣਾ ਸਾਰਾ ਕੁਝ, ਰੋਜ਼ ਆਪੇ ਨੇ ਬਦਲਾਉਣਾ ਵਾ। ਜੇ ਤੂੰ ਥੋੜੀ ਥੋੜੀ ਵੱਡੀ ਹੁੰਦੀ ਗਈ ਨਾ ਤੇ ਮੰਮੀ ਦਾ ਜਿਹੜਾ ਮਾੜਾ ਮੋਟਾ ਗੁੱਸਾ ਗਿਲਾ ਨਾ ਸਭ ਦੂਰ ਹੋ ਜਾਣਾ ਆਪੇ।
ਨਹੀਂ ਮੰਮੀ ਅੱਗੇ ਨਾਲੋਂ ਤਾਂ ਬੜਾ ਕਰਦੇ ਜੇ।
ਚੱਲ ਠੀਕ ਹੈ, ਕੱਟ ਲਾ ਤੂੰ ਵੀ ਗੰਢੇ ਤੇ ਮੈਂ ਰੱਖਦਾ ਫਿਰ ਇਹਨੂੰ ਅੰਦਰ।
ਆਹੋ ਰੱਖ ਦੋ,
ਠੀਕ ਹੈ, ਸਟੋਰ ਤੇ ਰੱਖ ਦਿੰਦਾ ਹਨਾ।
ਰੱਖ ਦੋ। ਰੋਜ਼ ਕਿਤੇ ਵੱਡੀ ਹੁੰਦੀ ਨਾ ਤਾਂ ਉਹਨੂੰ ਬੜਾ ਹੀ ਚਾਅ ਹੋਣਾ ਸੀ ਵੀ ਮੇਰੇ ਲਈ ਸਾਈਕਲ ਲਿਆਂਦਾ। ਉਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਵੀ ਮੇਰੇ ਲਈ ਸਾਈਕਲ ਵੀ ਆ ਗਿਆ।